ਡੰਡੇ ਚੱਕੋ ਡੰਡੇ ਆਜੋ ਮਰੇ ਡੰਡੇ ਪ੍ਰਦਾਨ ਪਾਲ ਸਿੰਘ ਰੋ ਕੇਰ ਲੈ ਕੇਰ ਲੈ ਕੇਰ ਆਜੋ ਆਜੋ ਓ ਆਜੋ ਯਾਰ ਆਜਾ ਬਹੁਤ ਗਲਤ ਕਰ ਰਹੇ ਹੋ ਆਪਾਂ ਇੱਥੇ ਰਹਿਣਾ ਹੈ ਬਾਈ ਆਪਾਂ ਆਪਾਂ ਇੱਥੇ ਰਹਿਣਾ ਬਹੁਤ ਗਲਤ ਕਰ ਰਹੇ ਹੋ ਬਾਈ ਬਹੁਤ ਗਲਤ ਕਰ ਰਹੇ ਆ ਵੀਰੇ ਪਤਾ ਕੀ ਕਹਿੰਦਾ ਬਾਈ ਇਸ ਤਰ੍ਹਾਂ ਆ ਰਹਿ ਗਿਆ ਅਸੀਂ ਤੁਹਾਡੇ ਨਾਲ ਨਹੀਂ ਨਹੀਂ ਦੇਖੋ ਕਿਸੇ ਨਾਲ ਹੋ ਰਿਹਾ ਦੋ ਜੀ ਬਾਈ ਜੀ ਰੋ ਨਹੀਂ ਆਖੋ ਜੀ ਅੱਜ ਅਸੀਂ ਇੱਥੇ ਪਟਿਆਲੇ ਦੇ ਜਾਲਾ ਪਿੰਡ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੇ ਤੱਕੇ ਦੇ ਨਾਲ ਕਿਸਾਨਾਂ ਦੇ ਤਸੱਦਦ ਕਰਕੇ ਮਾਵਾ ਭੈਣਾ ਤੇ ਤਸੱਦਦ ਕਰਕੇ ਅੱਜ ਜ਼ਮੀਨਾਂ ਦੇ ਵਿੱਚ ਜਿਹੜੀਆਂ ਫਸਲਾਂ ਬੀਜੀਆਂ ਸੀਗੀਆਂ ਉਹਨਾਂ ਨੂੰ ਤਹਸਨਹਿਸ ਕਰਕੇ ਇਹ ਬਾਈਪਾਸ ਬਣਾਉਣ ਵਾਸਤੇ ਲੋਕਾਂ ਨਾਲ ਤੱਕੇ ਨਾਲ ਉਹਨਾਂ ਜ਼ਮੀਨਾਂ ਦੇ ਕਬਜ਼ੇ ਕਰੇ ਜਾ ਰਹੇ ਨੇ ਬਿਨਾਂ ਮੁਆਵਜ਼ਾ ਦਿੱਤੇ ਤੇ ਇਹ ਜ਼ਮੀਨ ਹੈ ਜਿਹੜੀ अपना ਜਾਲਾ ਪਿੰਡ ਦੀ 18 ਏਕੜ ਜ਼ਮੀਨ ਆ ਜਿਹੜੀ ਬਾਈਪਾਸ ਦੇ ਵਿੱਚ ਆਈ ਹੋਈ ਆ ਤੇ ਕਿਸਾਨਾਂ ਦੀ ਮੰਗ ਆ ਵੀ ਜਿਹੜੇ ਅਸੀਂ ਬੋਂਦੇ ਬੀਜ ਨੇ ਨੂੰ ਸਾਨੂੰ ਇਹ ਮੁਆਵਜ਼ਾ ਦਿੱਤਾ ਜਾਵੇ ਪਰ ਅੱਜ ਤੱਕ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਤੇ ਪ੍ਰਸ਼ਾਸਨ ਇੱਕ ਗੱਲ ਕਹਿੰਦਾ ਕਿ ਜਿਹੜਾ ਤੁਹਾਡਾ ਮੁਆਵਜ਼ਾ ਅਸੀਂ ਉਹ ਕੋਰਟ ਦੇ ਵਿੱਚ ਜਮ੍ਹਾਂ ਕਰਾਵਾਂਗੇ ਕਿਉਂਕਿ ਤੁਹਾਡੇ ਇਸ ਜ਼ਮੀਨ ਦੇ ਉੱਤੇ ਸਰਕਾਰ ਆਪਣਾ ਹੱਕ ਜਮਾਉਂਦੀ ਆ ਕਿਸਾਨਾਂ ਦੀਆਂ ਚਾਰ ਪੀੜ੍hiyan ਹੋ ਗਈਆਂ ਇੱਥੇ ਇਹ ਜ਼ਮੀਨਾਂ ਨੂੰ ਆਵਾਜ਼ ਕਰਿਆ ਤੇ ਕਾਬਜਦਾਰ ਨੇ ਤੇ ਲੋਨ ਵੀ ਲੰਦੇ ਨੇ ਇਹਦੇ ਤੇ ਜ਼ਮੀਨ ਦੇ ਕਾਗਜ਼ਾਂ 'ਚ ਕੀ ਦੀ ਮਾਲਕੀ ਹੈ ਜੀ ਦੇਖੋ ਮਾਲਕੀ ਫਿਲਹਾਲ ਇੱਥੇ ਕਿਸੇ ਦੀ ਨਹੀਂ ਦਿਖਾਈ ਜਾਂਦੀ ਜੀ ਕਿਉਂਕਿ ਹੁਣ ਤੱਕ ਜਿਹੜਾ ਇੱਥੇ ਦਾ ਮਹੰਤਾ ਡੇਰੇ ਦਾ ਕੀ ਨਾਮ ਕੀ ਆਤਮਾਰਾਮ ਆ ਉਹ ਕਹਿੰਦੇ ਨੇ ਵੀ ਇਹ ਜ਼ਮੀਨ ਆ ਜਿਹੜੀ ਡੇਰੇ ਦੀ ਆ ਅਸੀਂ ਇਸ ਦੇ ਮਾਲਕਾਂ ਕਿਸਾਨਾਂ ਨਾਲ ਬਹੁਤ ਵਾਰ ਉਹਨਾਂ ਦਾ ਵੀ ਡਿਸਪਿਊਟ ਹੁੰਦਾ ਤੇ ਕੋਰਟ ਦੇ ਵਿੱਚ ਵੀ ਗਏ ਨੇ ਉਹ ਤੇ ਕੇਸ ਕਿਸਾਨਾਂ ਦੇ ਤੇ ਉਹਨਾਂ ਦਾ ਚੱਲਦਾ ਸੀਗਾ ਤੇ ਜਦੋਂ ਹੁਣ ਆ ਪਿਛਲੇ ਟਾਈਮ ਆ ਬਾਈਪਾਸ ਨਿਕੜਿਆ ਇੱਥੇ ਨੂੰ ਉਹਦੀ ਬਾਈਪਾਸ ਦੇ ਵਿੱਚ ਜਦੋਂ ਇਹ ਜ਼ਮੀਨ ਆਈ 18 ਏਕੜ ਆ ਉਸ ਟਾਈਮ ਕੋਰਟ ਦੇ ਵਿੱਚ ਸਰਕਾਰ ਵੀ ਖੜ ਗਈ ਜਾ ਕੇ ਤੇ ਸਰਕਾਰ ਦਾ ਇਹ ਤਰਕਾ ਹੈ ਕਿ ਜਿਹੜੇ ਡੇਰੇ ਨੇ ਉਹ ਅਸੀਂ 1952 ਚ ਖਤਮ ਕਰ ਦਿੱਤੇ ਨੇ ਕਿ ਡੇਰੇ ਦੀ ਇਹ ਕੋਈ ਜ਼ਮੀਨ ਨਹੀਂ ਹੈ ਜ਼ਮੀਨ ਹੈ ਸਰਕਾਰ ਦੀ ਆ ਤੇ ਹੁਣ ਬਾਈ ਜੀ ਕੀ ਅੱਜ ਸਵੇਰੇ ਕਿੰਨੇ ਕ ਬੰਦੇ ਅਰੈਸਟ ਕਰੇ ਨੇ ਤੇ ਸਵੇਰੇ ਕਿੰਨੇ ਵਜੇ ਦੀ ਕਾਰਵਾਈ ਹੈ ਇਹ ਸਵੇਰੇ ਘੱਟ ਤੋਂ ਘੱਟ ਕਿਸਾਨ ਤੇ ਮਾਵਾ ਪੈਣਾ ਸਾਡੀਆਂ 100 ਤੋਂ ਜ਼ਿਆਦਾ ਗ੍ਰਫਤਾਰੀਆਂ ਕਰ ਚੁੱਕੇ ਨੇ ਤਿੰਨ ਬੱਸਾਂ ਦੇ ਵਿੱਚ ਲੈ ਕੇ ਗਏ ਨੇ ਉਹਨਾਂ ਨੂੰ ਤੇ ਛੋਟੀਆਂ ਗੱਡੀਆਂ 'ਚ ਵੀ ਕੁਝ ਸਾਡੇ ਕਿਸਾਨਾਂ ਤੇ ਮਾਵਾ ਭੈਣਾਂ ਨੂੰ ਲੈ ਕੇ ਗਏ ਨੇ ਇਹ ਕਿੱਥੇ ਲੈ ਕੇ ਗਏ ਨੇ ਇਹ ਹਾਲ ਤੱਕ ਸਾਨੂੰ ਕੋਈ ਪਤਾ ਨਹੀਂ ਜਿਹੜੇ ਕਿਸੇ ਕਿਸਾਨ ਜਾਂ ਮਾਹ ਭੈਣ ਨਾਲ ਸਾਡੇ ਕੋਈ ਰਾਬਤਾ ਹੋਇਆ ਉਹ ਕੁਝ ਬੱਸ ਇੱਕ ਦੋ ਬੱਸ ਤਾਂ ਇੱਧਰ ਸੰਗਰੂਰ ਕਿੰਨੀ ਰੋਡਾਂ ਤੇ ਘੁਮਾਈ ਫਿਰਦੇ ਨੇ ਕਬਜ਼ਾ ਹੋ ਗਿਆ ਜੀ ਸ਼ੁਰੂ ਹੋ ਰੇ ਪਿੰਡ ਦੇ ਦੇਖੋ ਇਹ ਕਰ ਰਹੇ ਨੇ ਅਸੀਂ ਇਸ ਨੂੰ ਕਬਜ਼ਾ ਨਹੀਂ ਮੰਨਦੇ ਅਸੀਂ ਜਿਹੜੇ ਨਾਜਾਇਜ਼ ਕਰਦੇ ਨੇ ਹੁਣ ਕੀ ਅੱਗੇ ਦੀ ਰਣਨੀਤੀ ਹੈ ਤੁਹਾਡੀ ਅੱਗੇ ਦੇਖੋ ਅਸੀਂ ਸਵੇਰ ਟੀਮ ਤੱਕ ਇਹ ਗੱਲ ਪਹੁੰਚ ਗਈ ਆ ਉਹ ਜਿਵੇਂ ਵੀ ਸਾਨੂੰ ਨਿਰਦੇਸ਼ ਦੇਣਗੇ ਪਟਿਆਲੇ ਜ਼ਿਲ੍ਹੇ ਵੱਲੋਂ ਅਸੀਂ ਉਸੇ ਤਰ੍ਹਾਂ ਜਖਮੀਆਂ ਦੀ ਹਲੇ ਪੂਰੀ ਕੋਈ ਜਾਣਕਾਰੀ ਨਹੀਂ ਸਾਡੇ ਵੀਡੀਓ 'ਚ ਦੇਖਿਆ ਤੇ ਸਾਡੇ ਕਿਸਾਨ ਜ਼ਖਮੀ ਵੀ ਹੋਏ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ ਪੁਲਿਸ ਤਾਂ ਦੇਖੋ ਜਦੋਂ ਆਉਂਦੀ ਆ ਜਦੋਂ ਆਪਣੇ ਹੱਕ ਲੈਣ ਵਾਸਤੇ ਆ ਸਾਨੂੰ ਕਹਿਣਾ ਹੀ ਪੈਂਦਾ ਤਾਂ ਤਕਰਾਰਬਾਜ਼ੀ ਤਾਂ ਜ਼ਰੂਰ ਹੁੰਦੀ ਆ ਬਾਈ ਜੀ ਪਹਿਲਾਂ ਵੀ ਕਿੰਨੀ ਵਾਰ ਕੋਸ਼ਿਸ਼ ਕੀਤੀ ਗਈ ਹੈਗੀ ਇਹਦੇ ਪੱਧਰ ਅੱਜ ਇਹ ਚੌਥੀ ਪੰਜਵੀਂ ਵਾਰ ਇਹ ਇੱਥੇ ਪਹੁੰਚੇ ਨੇ ਧਰਨਾ ਚੱਲ ਰਿਹਾ ਸੀ ਉਹ ਧਰਨਾ ਲਗਾਤਾਰ ਦਿਨ ਰਾਤ ਇੱਥੇ ਮੋਰਚਾ ਚੱਲਦਾ ਸੀਗਾ 3 ਮਹੀਨਿਆਂ ਦਾ ਹਾਂਜੀ ਤੇ ਹੁਣ ਜੀਰੀ ਕਿਹਦੇ ਵੱਲੋਂ ਲਾਈ ਗਈ ਸੀ ਕਿਸਾਨਾਂ ਜੀਰੀ ਕਿਸਾਨਾਂ ਨੇ ਜਿਸ ਤਰ੍ਹਾਂ ਪਹਿਲਾਂ ਫਸਲਾਂ ਬੀਜਦੇ ਸੀਗੇ ਉਸੇ ਤਰ੍ਹਾਂ ਕਿਸੇ ਨੇ ਇੱਕ ਜੀਰੀ ਲਾਈ ਹੋਏ ਕਿਸੇ ਨੇ ਕੱਕ ਵੀ ਬੀਜੇ ਬਣੇ ਐਸੇ ਤਰ੍ਹਾਂ ਪਹਿਲਾਂ ਚਾਰ ਪੀੜੀਆਂ ਤੋਂ ਜਿਹੜਾ ਕੰਮ ਕਰਦੇ ਨੇ ਉਹ ਹੁਣ ਵੀ ਕਰ ਰਹੇ ਸੀਗੇ